ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਦੇ ਨਵੇਂ ਬਲੌਗ 'ਚ। ਲਓ ਜੀ, ਇਸ ਸਾਲ ਇਸ ਵੈਰਾਈਟੀ ਨੇ ਬਹੁਤ ਆਪਣੀਆਂ ਧੂਮਾਂ ਪਾ ਰੱਖੀਆਂ ਨੇ ਪੰਜਾਬ ਦੇ ਵਿੱਚ। ਆਪਾਂ ਤੁਹਾਨੂੰ ਦੱਸਦੇ ਹਾਂ ਇਹ ਵੈਰਾਈਟੀ ਕਿਹੜੀ ਵੈਰਾਈਟੀ ਹੈ, ਇਹ ਕਿੰਨਾ ਟਾਈਮ ਲੈਂਦੀ ਆ, ਕਿੰਨਾ ਇਹਦਾ ਔਸਤ ਝਾੜ ਆ। ਇਹ ਵੈਰਾਈਟੀ ਹੈਗੀ ਜੀ P B one, ਇਹਨੂੰ ਪੰਜਾਬ ਨੰਬਰ ਵਨ ਨਾਲ ਵੀ ਆਪਣੇ ਜਾਣਿਆ ਜਾ ਰਿਹਾ ਇਸ ਸਾਲ, ਯਾਨੀ ਕਿ ਬਹੁਤ ਵਧੀਆ ਵੈਰਾਈਟੀ ਆ। ਦੇਖੋ ਛਿੱਟਾ ਹੀ ਛਿੱਟਾ ਹੀ ਸਾਰੇ, ਯਾਨੀ ਕਿ ਜੇ ਗੱਲ ਕਰੀਏ ਆਪਾਂ ਇਹਦੀ, ਇਹਦੇ ਵਿੱਚ ਵਧੀਆ ਗੱਲਾਂ ਕੀ ਨੇ ਦੋ ਤਿੰਨ, ਆਪਾਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਦਿੰਦੇ ਹਾਂ। ਇਸ ਸਾਲ ਹੀ ਚੈਨੀ ਵਾਇਰਸ, ਯਾਨੀ ਕਿ ਛੋਟੇ ਬੁੱਝੇ ਵਾਲਾ ਵਾਇਰਸ ਸਾਰੇ ਹੀ ਬੀਜਾਂ ਦੇ ਵਿੱਚ ਆਇਆ, ਯਾਨੀ ਕਿ ਪੀ ਆਰ ਇੱਕ ਸੌ ਛੱਬੀ 'ਚ ਵੀ ਦੇਖਿਆ ਗਿਆ ਉਹ। ਸਭ ਤੋਂ ਵਧੀਆ ਗੱਲ ਕੀ ਹੈ ਜੀ, ਇਹਦੇ ਵਿੱਚੋਂ ਇੱਕ ਵੀ ਨਹੀਂ ਸੀਗਾ ਇਸ ਸਾਲ। ਭਾਵੇਂ ਤੁਸੀਂ ਆਪਾਂ ਰੇਹ ਜਦੋਂ ਪਾਉਂਦੇ ਹਾਂ, ਇੱਕ ਵੀ ਮਤਲਬ ਆਪਾਂ ਨੂੰ ਉਹ ਬੁੱਝਾ ਦੇਖਣ ਨੂੰ ਨਹੀਂ ਮਿਲਿਆ ਹੈਗਾ, ਕਿਉਂਕਿ ਇਸ ਸਾਲ ਆਪਣੇ ਏਰੀਏ ਦੇ ਵਿੱਚ ਉਹ ਪੀ ਆਰ ਇੱਕ ਸੌ ਛੱਬੀ ਭਾਵੇਂ ਪੂਸਾ ਚੁਤਾਲੀ ਆ, ਉਹ ਤਾਂ ਜਮਾਂ ਹੀ ਖਤਮ ਹੋ ਗਈ, ਯਾਨੀ ਕਿ ਉਹ ਵਾਇਰਸ ਦਾ ਤਾਂ ਇਹਦੇ ਵਿੱਚ ਨਾਂ ਹੀ ਨਹੀਂ ਹੈਗਾ। ਦੂਜੀ ਗੱਲ ਇਹ 'ਚ ਕੀ ਆਪਾਂ ਨੂੰ ਵਧੀਆ ਲੱਗੀ, ਯਾਨੀ ਕਿ ਇਹ ਘੱਟ ਖੁਰਾਕ ਨਾਲ ਵੀ ਟੌਪ ਦੀ ਵੈਰਾਈਟੀ ਹੈ। ਯਾਨੀ ਕਿ ਜੇ ਤੁਸੀਂ ਮੰਨ ਕੇ ਚੱਲੋ ਤੁਹਾਡੀ ਵਧੀਆ ਜ਼ਮੀਨ ਆ ਤਾਂ ਤਿੰਨ ਢਾਈ ਥੈਲਿਆਂ ਨਾਲ ਪੂਰੀ ਕਾਮਯਾਬ ਆ। ਜੇ ਸੂਏ ਦਾ ਪਾਣੀ ਲੱਗਦਾ ਤਾਂ ਦੋ ਥੈਲਿਆਂ ਨਾਲ ਵੀ ਇਹ ਪੂਰੀ ਟੌਪ ਦੀ ਵੈਰਾਈਟੀ ਹੈ। ਜੇ ਗੱਲ ਕਰੀਏ ਆਪਾਂ ਇਹਦੇ ਝਾੜ ਦੀ, ਪਿਛਲੇ ਸਾਲਾਂ ਵਿੱਚ ਇਹਦਾ ਬੱਤੀ ਤੋਂ ਲੈ ਕੇ ਪੈਂਤੀ ਛੱਤੀ ਕੁਇੰਟਲ ਤੱਕ ਝਾੜ ਰਿਹਾ। ਇਸ ਸਾਲ ਦੇਖਦੇ ਹਾਂ ਆਪਣੇ ਇਹਦਾ ਕੀ ਝਾੜ ਆਉਂਦਾ, ਯਾਨੀ ਕਿ ਪਿਛਲੇ ਸਾਲਾਂ 'ਚ ਤਾਂ ਇਹ ਬੱਤੀ ਤੋਂ ਲੈ ਕੇ ਪੈਂਤੀ ਛੱਤੀ ਤੱਕ ਝਾੜ ਇਹਦਾ ਤਕਰੀਬਨ ਰਿਹਾ। ਬਾਕੀ ਹਰੀ ਕਚੂਰ ਰਹਿੰਦੀ ਹੈ ਜੀ ਐਨ। ਬਾਕੀ ਹੁਣ ਝਾੜ ਦੇਖਦੇ ਹਾਂ ਜੀ ਇਹਦਾ ਵੱਢਾਂਗੇ ਜਦੋਂ। ਜੇ ਗੱਲ ਕਰੀਏ ਇਹ ਸਮਾਂ ਕਿੰਨਾ ਲੈਂਦੀ ਹੈ ਪੱਕਣ ਦੇ ਵਿੱਚ, ਇਹ ਤਕਰੀਬਨ ਮੰਨ ਕੇ ਚਲੋ ਤੁਸੀਂ ਡੇਢ ਸੌ ਤੋਂ ਲੈ ਕੇ ਇੱਕ ਸੌ ਪਚਵੰਜਾ ਦਿਨ, ਯਾਨੀ ਕਿ ਪੂਸਾ ਚੁਤਾਲੀ ਜਿੰਨਾ ਹੀ ਇਹ ਟਾਈਮ ਲੈਂਦੀ ਆ। ਬਾਕੀ ਤੁਸੀਂ ਅਨਾਜ ਦੇਖੋ ਜੀ, ਐਨ ਛਿੱਟਾ ਹੀ ਛਿੱਟਾ ਪਿਆ ਜੀ। ਬਾਕੀ ਜੇ ਕਿਸੇ ਆਪਣੇ ਭਰਾ ਨੇ ਪਿਛਲੇ ਸਾਲ ਇਹ ਵੈਰਾਈਟੀ ਲਾਈ ਆ ਤਾਂ ਆਪਣੇ ਨਾਲ ਉਹ ਕਮੈਂਟ ਕਰਕੇ ਜ਼ਰੂਰ ਸ਼ੇਅਰ ਕਰਿਓ ਵੀ ਇਹਦਾ ਕੀ ਝਾੜ ਰਿਹਾ। ਬਾਕੀ ਪਿਛਲੇ ਸਾਲ ਆਪਣੇ ਇੱਕ ਦੋ ਭਰਾ ਨੇ ਲਾਈ ਆ, ਉਹਨਾਂ ਨੇ ਯਾਨੀ ਕਿ ਤੀਹ ਕੁਇੰਟਲ ਤੋਂ ਲੈ ਕੇ ਚੌਂਤੀ ਪੈਂਤੀ ਤੱਕ ਦੇ ਲਵੇ ਲਵੇ ਝਾੜ ਪਿਛਲੇ ਸਾਲਾਂ ਦੇ ਵਿੱਚ ਦੱਸਿਆ। ਚਲੋ ਬਾਕੀ ਆਪਾਂ ਆਪਣੇ ਖੇਤ 'ਚ ਤਜਰਬਾ ਕਰਕੇ ਜ਼ਰੂਰ ਦੱਸਾਂਗੇ ਤੁਹਾਨੂੰ ਇਹਦਾ ਝਾੜ ਕੀ ਰਿਹਾ, ਕਿਉਂਕਿ ਆਪਾਂ ਕਿਸੇ ਦੇ ਖੇਤ ਦੇ ਝਾੜ ਨੂੰ ਨਹੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਮੰਨਦੇ ਹਾਂ ਵੀ ਚਲੋ ਕਿਸੇ ਦੇ ਪੈਂਤੀ ਛੱਤੀ ਵੀ ਹੋਏ ਨੇ, ਜੋ ਆਪਣੇ ਝਾੜ ਆਊਗਾ ਇਸ ਵੈਰਾਈਟੀ ਦਾ ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਵੀਰ ਬਣ ਕੇ ਆਪਣੇ ਖੇਤ 'ਚ ਲਾ ਕੇ ਤਜਰਬਾ ਕਰਿਆ ਕਰੋ, ਭਾਵੇਂ ਮੇਰੇ ਚਾਲੀ ਕੁਇੰਟਲ ਹੋ ਜਾਣ, ਮੇਰੇ ਦੱਸਣ ਦੇ ਮੁਤਾਬਕ ਨਹੀਂ, ਚਲੋ ਹਾਂ ਆਪਣੇ ਖੇਤ 'ਚ ਤਜਰਬਾ ਕਰੋ, ਫੇਰ ਉਹ ਵੈਰਾਈਟੀ ਨੂੰ ਜ਼ਿਆਦਾ ਲਾਓ, ਨਹੀਂ ਤਾਂ ਬਸ ਇੱਕ ਦੋ ਕਿੱਲੇ 'ਚ ਹੀ ਡੈਮੋ ਕਰਕੇ ਦੇਖਿਆ ਕਰੋ ਭਰਾ ਬਣ ਕੇ।
ਠੀਕ ਹੈ ਜੀ, ਜੇ ਕਿਸੇ ਆਪਣੇ ਭਰਾ ਨੇ ਪਿਛਲੇ ਸਾਲ ਲਾਈ ਆ ਤਾਂ ਆਪਣੇ ਨਾਲ ਜ਼ਰੂਰ ਸ਼ੇਅਰ ਕਰਿਓ ਵੀ ਕੀ ਝਾੜ ਰਿਹਾ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।